ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਜੀ ਬਹੁਤ ਹੀ ਪਿਆਰੀ ਜਿਹੀ ਡਿਸ਼ ਆ ਬੱਚਿਆਂ ਵਾਸਤੇ। ਬੱਚੇ ਕੀ ਵੱਡੇ ਕੀ ਸਾਰੇ ਹੀ ਆਪਾਂ ਇਹ ਖੁਸ਼ ਹੋ ਕੇ ਖਾਂਦੇ ਆ। ਹਾਂਜੀ, ਅੱਜ ਆਪਾਂ ਨਮਕੀਨ ਮਟਰ ਲੈ ਕੇ ਆਏ ਹਾਂ ਜੀ। ਇਹ ਆਪਾਂ ਦੋ ਤਰ੍ਹਾਂ ਦੇ ਤਿਆਰ ਕਰਾਂਗੇ। ਇਹਦੇ ਵਿੱਚ ਇੱਕ ਤਾਂ ਲੇਰਾਂ ਜਿਹਾ ਵਾਲਾ ਆਪਾਂ ਤਿਆਰ ਕਰਾਂਗੇ ਤੇ ਇੱਕ ਜਿਵੇਂ ਆਪਾਂ ਸਿੰਪਲ ਮਟਰ ਹੁੰਦਾ ਕਹਿਰਾ ਜਾਂ ਉਸ ਤਰ੍ਹਾਂ ਤਿਆਰ ਕਰਾਂਗੇ। ਤੇ ਬਹੁਤ ਹੀ ਜ਼ਿਆਦਾ ਕੁਰਕੁਰੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਇਹ ਤਿਆਰ ਹੋਏ ਆ ਜੀ। ਤੇ ਇਹ ਤਾਂ ਨਾ ਮੂੰਹ 'ਚ ਪਾ ਕੇ ਘੁਲਣ ਵਾਲੇ ਮਟਰ ਆ। ਤੇ ਆਜੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ, ਪਰ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਸਾਡੇ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ ਜੀ। ਹਾਂਜੀ, ਨਮਕੀਨ ਮਟਰ ਬਣਾਉਣ ਵਾਸਤੇ ਜੀ ਆਪਾਂ ਨੂੰ ਚਾਹੀਦੇ ਆ, ਇੱਕ ਕੌਲੀ ਆਪਾਂ ਮੈਦੇ ਦੀ ਲਈ ਆ, ਤੇ ਤੁਸੀਂ ਚਾਹੋ ਇੱਥੇ ਕਣਕ ਦਾ ਆਟਾ ਵੀ ਲੈ ਸਕਦੇ ਹੋ, ਪਰ ਆਪਾਂ ਮੈਦਾ ਲਿਆ। ਤੇ ਇੰਨੀ ਕੜਛੀ, ਡੇਢ ਕੁ ਕੜਛੀ ਆਪਣੇ ਕੋਲੇ ਘਿਓ ਦੀ ਆ। ਘਿਓ ਕੋਈ ਗੱਲ ਨਹੀਂ, ਜੇ ਆਪਾਂ ਝੱਸ ਕੇ ਦੇਖਾਂਗੇ, ਜੇ ਆਪਾਂ ਨੂੰ ਥੋੜਾ ਲੱਗਿਆ ਤਾਂ ਆਪਾਂ ਹੋਰ ਵੀ ਪਾ ਸਕਦੇ ਹਾਂ, ਵੈਸੇ ਬਹੁਤ ਆ ਇਹ ਘਿਓ। ਤੇ ਇਹਦੇ ਵਿੱਚ ਜੀ ਆਪਾਂ ਅਜਮੈਣ ਲਈ ਆ ਅੱਧਾ ਕੁ ਚਮਚਾ, ਤੇ ਅੱਧਾ ਕੁ ਚਮਚਾ ਆਪਾਂ ਲਿਆ ਮੇਥੀ ਦਾ, ਤੇ ਅੱਧਾ ਕੁ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨੂਣ ਦਾ। ਤੇ ਹੁਣ ਆਪਾਂ ਇਹਦਾ ਜਿਹੜਾ ਹੈਗਾ ਏ ਆਟਾ ਏ ਉਹ ਤਿਆਰ ਕਰਦੇ ਹਾਂ ਆਪਾਂ। ਆਪਾਂ ਮੈਦਾ ਇਹਦੇ ਵਿੱਚ ਪਾ ਲਿਆ ਜੀ, ਤੇ ਹੁਣ ਇਹਦੇ ਵਿੱਚ ਨਾ ਆਪਾਂ ਘਿਓ ਪਾਵਾਂਗੇ। ਨਹੀਂ, ਪਹਿਲਾਂ ਆ ਪਾ ਲਈਏ ਆਪਾਂ ਜਮੈਣ, ਇਹ ਕ੍ਰਸ਼ ਜਿਹੀ ਕਰਕੇ ਰੱਖੀ ਵੀ ਆ, ਤੇ ਮੇਥੀ, ਤੇ ਵਿੱਚ ਹੀ ਆਪਾਂ ਪਾ ਲੈਨੇ ਆ ਜੀ ਇਹਦੇ ਨਮਕ। ਇਹਨੂੰ ਮਿਕਸ ਕਰ ਲੈਨੇ ਆ ਜੀ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਜੀ ਘਿਓ। ਘਿਓ ਪਹਿਲਾਂ ਥੋੜਾ ਪਾਵਾਂਗੇ, ਜਿਵੇਂ ਆਪਾਂ ਨੂੰ ਲੱਗੂਗੀ ਲੋੜ ਹੋਊਗੀ ਆਪਾਂ ਉਸ ਹਿਸਾਬ ਨਾਲ ਫਿਰ ਹੋਰ ਘਿਓ ਪਾਵਾਂਗੇ। ਇਹਨੂੰ ਝੱਸਣਾ ਹੈ ਜੀ ਚੰਗੀ ਤਰ੍ਹਾਂ, ਤੇ ਇਹਦੀ ਨਾ ਜਿਵੇਂ ਇੱਕ ਆਪਾਂ ਮੁੱਠੀ ਦੀ ਸ਼ੇਪ ਜੀ ਬਣਾਉਣੀ ਆ ਝੱਸ ਕੇ, ਤੇ ਉਦੋਂ ਬਾਅਦ ਵਿੱਚ ਆਪਾਂ ਫਿਰ ਇਹਦਾ ਆਟਾ ਜਿਹੜਾ ਹੈ ਉਹ ਪਾਣੀ ਪਾ ਕੇ ਗੁੰਨਣ ਲੱਗਾਂਗੇ। ਇਸ ਤਰ੍ਹਾਂ ਕਰਕੇ ਇਹਨੂੰ ਝੱਸ ਲਾਂਗੇ ਚੰਗੀ ਤਰ੍ਹਾਂ, ਇਹਨੂੰ ਨਾਲ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਝੱਸਣਾ ਹੈ ਇਸ ਤਰ੍ਹਾਂ। ਇਹ ਤਾਂ ਬਹੁਤ ਹੀ ਸੋਹਣੇ ਜਿਵੇਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਣੇ ਨਾ, ਇਸ ਤਰ੍ਹਾਂ ਦੀਆਂ ਮੱਠੀਆਂ ਕਹਿ ਲਓ, ਮਟਰ ਕਹਿ ਲਓ ਇਹਨਾਂ ਨੂੰ। ਜੇ ਆਪਾਂ ਮਟਰ ਬਣਾਉਣੇ ਆ ਉਹ ਵੀ ਉਹਦੇ ਲੰਮੇ ਵੇਲ ਕੇ ਆਪਾਂ ਉਹ ਬਣਾ ਲਾਂਗੇ। ਤੇ ਮੱਠੀਆਂ ਅੱਜ ਆਪਾਂ ਜਿਹੜੀਆਂ ਹੈਗਾ ਨਮਕੀਨ ਪੂਰੀਆਂ ਕੁਰਕਰੀ ਤਿਆਰ ਕਰਨੀਆਂ ਜੀ ਆਪਾਂ। ਦੇਖੋ ਆਪਣੇ ਜਿਹੜੇ ਇਸ ਤਰ੍ਹਾਂ ਦੀ ਆਪਾਂ ਨੂੰ ਸ਼ੇਪ ਆਉਂਦੀ ਆ, ਪਰ ਆਪਾਂ ਥੋੜਾ ਜਿਹਾ ਘਿਓ ਹਜੇ ਹੋਰ ਐਡ ਕਰਾਂਗੇ, ਫਿਰ ਉਨੀਆਂ ਹੀ ਪੂਰੀਆਂ ਵਧੀਆ ਇਹ ਬਣਨੀਆਂ ਏ ਮੱਠੀਆਂ ਆਪਣੀਆਂ ਇਸ ਤਰ੍ਹਾਂ ਜੀ।
ਇਸ ਤਰ੍ਹਾਂ ਇਹਨੂੰ ਫੇਰ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਉਹ ਝੱਸ ਲੈਣਾ ਹੈ। ਬਹੁਤ ਵਧੀਆ ਬੱਚਿਆਂ ਦੇ ਖਾਣ ਵਾਸਤੇ ਇਹ ਆਪਾਂ ਘਰੇ ਤਿਆਰ ਕਰ ਸਕਦੇ ਹਾਂ। ਜਿਵੇਂ ਆਪਾਂ ਬਾਜ਼ਾਰ ਚੋਂ ਲੈ ਕੇ ਆਉਣੇ ਆ ਤੇ ਉਹਦੇ ਵਿੱਚੋਂ ਥੋੜਾ ਜਿਹਾ ਤੇਲ ਦਾ ਤੇਲ ਦੀ ਹੌਂਕ ਜੀ ਆਉਂਦੀ ਹੁੰਦੀ ਹੈ ਨਾ, ਆਹ ਦੇਖੋ ਜੀ ਕਿੰਨਾ ਸੋਹਣਾ ਹੁਣ ਇਹ ਮੁੱਠੀ ਜਿਹੜੀ ਆਪਣੀ ਬਣਨ ਲੱਗ ਗਈ। ਤੇ ਇੰਨਾ ਘਿਓ ਬਹੁਤ ਆ ਜੀ, ਆਪਾਂ ਬਸ ਪਾ ਕੇ ਇਹਨੂੰ ਦੇਖ ਲੈਣਾ ਹੈ ਵੀ ਕਿੰਨਾ ਕੁ ਘਿਓ ਪੈਂਦਾ ਹੈ। ਥੋੜਾ ਜਿਹਾ ਪਾਣੀ ਪਾ ਕੇ, ਥੋੜਾ ਥੋੜਾ ਪਾਣੀ ਪਾਵਾਂਗੇ ਆਪਾਂ, ਪਾਣੀ ਇੱਕਦਮ ਨਹੀਂ ਇਹਦੇ ਵਿੱਚ ਪਾਉਣਾ। ਜਦੋਂ ਆਪਾਂ ਬਾਜ਼ਾਰ ਦੇ ਵਿੱਚੋਂ ਲਿਆਉਣੇ ਆ ਨਾ, ਨਾਲੇ ਤਾਂ ਉਹ ਥੋੜੇ ਜਿਹੇ ਨੰਗੇ ਜਿਹੇ ਉੱਥੇ ਪਈ ਪਈਆਂ ਹੁੰਦੀਆਂ ਇਹ ਮੱਠੀਆਂ, ਮੱਖੀਆਂ ਮੁੱਖੀਆਂ ਬੈਠੀਆਂ ਹੁੰਦੀਆਂ ਉੱਤੇ। ਨਾਲੇ ਘਰ ਵਰਗੀ ਤਾਂ ਰੀਸ ਨਹੀਂ ਜੀ, ਜੇ ਆਪਾਂ ਬੱਚਿਆਂ ਨੂੰ ਘਰੇ ਤਿਆਰ ਕਰਕੇ ਦੇਵਾਂਗੇ। ਇਸ ਤਰ੍ਹਾਂ ਕਰਦੇ ਆਪਾਂ ਗੁੰਨਦੇ ਜਾਵਾਂਗੇ ਇਹ। ਹਾਂਜੀ, ਇਸ ਤਰ੍ਹਾਂ ਭੈਣੋ ਇਹਨੂੰ ਮਸਲ ਮਸਲ ਕੇ ਮੈਂ ਢਾਈ ਤਿੰਨ ਮਿੰਟ ਹੋ ਗਏ ਜੀ, ਤੇ ਇਹਨੂੰ ਮਸਲ ਮਸਲ ਕੇ ਇਸ ਤਰ੍ਹਾਂ ਤਿਆਰ ਕਰ ਲਿਆ ਆਟੇ ਨੂੰ। ਹੁਣ ਇਹਨੂੰ ਆਪਾਂ ਟਿਕਾ ਦਿਆਂਗੇ, ਇਹਨੂੰ ਰੈਸਟ ਤੇ ਰੱਖਾਂਗੇ ਦਸ ਮਿੰਟ, ਤੇ ਉਦੋਂ ਬਾਅਦ ਦੇ ਵਿੱਚ ਫਿਰ ਆਪਾਂ ਜਿਹੜੀਆਂ ਮੱਠੀਆਂ ਏ ਉਹ ਤਿਆਰ ਕਰਨ ਲੱਗਾਂਗੇ। ਦਸ ਮਿੰਟ ਇਹਨੂੰ ਰੱਖ ਦਿੰਨੇ ਆ ਜੀ। ਹੁਣ ਇਹਨੂੰ ਆਪਣੇ ਨਾ ਪੰਜ ਸੱਤ ਮਿੰਟ ਹੋ ਗਿਆ ਜੀ, ਇਹਨੂੰ ਮਾੜਾ ਜਿਹਾ ਘਿਓ ਲਾ ਕੇ ਆਪਾਂ ਫੇਰ ਮਾੜਾ ਜਿਹਾ ਇਹਨੂੰ ਮੁੱਕੀ ਜੀ ਦੇ ਲੈਂਦੇ ਆ, ਤੇ ਇਸ ਤਰ੍ਹਾਂ ਹੀ ਵਧੀਆ ਨਰਮ ਬਣ ਜੂਗਾ ਸੋਹਣਾ। ਤੇ ਚਲੋ ਜੀ, ਹੁਣ ਆਪਾਂ ਇਹਨੂੰ ਰੱਖ ਦਿੰਨੇ ਆ। ਤੇ ਹੁਣ ਨਾ ਆਪਾਂ ਇਹਦਾ ਇੱਕ ਜੀ ਘੋਲ ਜਿਹਾ ਤਿਆਰ ਕਰਨਾ ਹੈ। ਜਿਵੇਂ ਆਪਾਂ ਡੇਢ ਕੁ ਚਮਚਾ ਲੈ ਲਏ, ਦੋ ਚਮਚੇ ਲੈ ਲਏ ਆਪਾਂ ਘਿਓ ਦੇ, ਤੇ ਦੋ ਹੀ ਆਪਾਂ ਮੈਦੇ ਦੇ ਲਵਾਂਗੇ, ਇਸ ਤਰ੍ਹਾਂ ਕਰਕੇ। ਤੇ ਇਹਨੂੰ ਆਪਾਂ ਮਿਕਸ ਕਰ ਲੈਣਾ ਹੈ ਜੀ। ਇਸ ਤਰ੍ਹਾਂ ਇਹਦਾ ਘੋਲ ਬਣ ਗਿਆ। ਬਹੁਤ ਸੋਹਣੀਆਂ ਮੱਠੀਆਂ ਜਿਹੜੀਆਂ ਆਪਣੀਆਂ ਉਹ ਬਣਨੀਆਂ ਹੈ। ਇਸ ਤਰ੍ਹਾਂ ਦਾ ਇਹਦਾ ਘੋਲ ਬਣ ਗਿਆ ਜੀ। ਹਾਂਜੀ, ਇਹ ਆਪਾਂ ਜੀ ਪੇੜੇ ਕਰ ਲਿਆ ਇਹਦੇ ਤਿੰਨ। ਤੇ ਤੁਸੀਂ ਨਾ ਆਟਾ ਜਿਵੇਂ ਮੈਂ ਇੱਕ ਕੌਲੀ ਲਈ ਆ, ਤੁਸੀਂ ਆਪਣੀ ਫੈਮਿਲੀ ਦੇ ਹਿਸਾਬ ਨਾਲ ਤੁਸੀਂ ਜੇ ਜ਼ਿਆਦਾ ਲੈਣਾ ਉਸ ਤਰ੍ਹਾਂ ਉਵੇਂ ਵੀ ਲੈ ਲਿਓ, ਦੋ ਕੌਲੀਆਂ ਦੇ ਬਣਾ ਲਿਓ ਤੁਸੀਂ, ਆਪਾਂ ਤਾਂ ਇੱਕ ਦਾ ਹੀ ਲਿਆ ਏ। ਇਸ ਤਰ੍ਹਾਂ ਆਪਾਂ ਇਹਦੀਆਂ ਹੁਣ ਤਿੰਨਾਂ ਪਤਲੀ ਜੀ ਰੋਟੀ ਇਹਦੀ ਤਿਆਰ ਕਰਾਂਗੇ ਜੀ, ਤਿੰਨਾਂ ਪੇੜਿਆਂ ਦੀਆਂ ਤਿੰਨ ਰੋਟੀਆਂ ਇਹਨਾਂ ਦੀਆਂ ਪਤਲੀਆਂ ਪਤਲੀਆਂ ਬਿਲਕੁਲ ਪਤਲੀਆਂ ਐ ਵੇਲ ਵੇਲ ਕੇ ਆਪਾਂ ਤਿਆਰ ਕਰਾਂਗੇ। ਹਾਂਜੀ, ਰੋਟੀਆਂ ਆਪਾਂ ਜੀ ਤਿੰਨੇ ਵੇਲ ਲਈਆਂ ਏ ਤੇ ਵੇਲ ਕੇ ਰੱਖ ਲਈਆਂ ਆਪਾਂ ਤਿੰਨੇ। ਤੇ ਆਹ ਜਿਹੜਾ ਘੋਲ ਆ ਭੈਣੋ ਆਪਾਂ ਤਿਆਰ ਕੀਤਾ ਸੀ, ਦੋ ਘਿਓ ਦੇ ਚਮਚੇ ਸੀ ਤੇ ਦੋ ਮੈਦੇ ਦੇ ਲਏ ਸੀ, ਤੇ ਸੁੱਕਾ ਮੈਦਾ ਵੀ ਆਪਾਂ ਜਿਹੜਾ ਉਹ ਕੋਲੇ ਰੱਖਣਾ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ ਹੈ ਨਾ, ਇਹ ਘੋਲ ਥੋੜਾ ਜਿਹਾ ਜਿਹੜਾ ਬਣਾਇਆ ਸੀ ਆਪਾਂ ਇਹਦੇ ਉੱਤੇ ਲਾ ਦਿਆਂਗੇ, ਇਸ ਤਰ੍ਹਾਂ ਕਰਕੇ ਸਮਾਰ ਕੇ ਲਾ ਦੇਣਾ।
ਤੇ ਥੋੜਾ ਜਿਹਾ ਆਪਾਂ ਸੁੱਕਾ ਮੈਦਾ ਉੱਤੇ ਛਿੜਕ ਲੈਣਾ। ਇਹਦੇ ਨਾਲ ਜਿਹੜੀ ਇਹਦੀ ਲੇਅਰ ਜੀ ਆ ਉਹ ਵਧੀਆ ਬਣਨੀ ਆ ਸੁੱਕੇ ਮੈਦੇ ਨਾਲ। ਹੁਣ ਆਪਾਂ ਇਹਦੇ ਉੱਤੇ ਜਿਹੜੀ ਆਹ ਵਾਲੀ ਰੋਟੀ ਸੀ ਜੀ, ਇਹ ਵੀ ਇਹਦੇ ਉੱਤੇ ਰੱਖਾਂਗੇ। ਇਸੇ ਤਰ੍ਹਾਂ ਫੇਰ ਆ ਜਿਹੜਾ ਆਪਾਂ ਇਹਦਾ ਘੋਲ ਇੱਕ ਤਿਆਰ ਕੀਤਾ ਏ, ਉਹ ਆਪਾਂ ਇਹਦੇ ਉੱਤੇ ਸਮਾਰ ਕੇ ਲਾਵਾਂਗੇ। ਫੇਰ ਇਹਦੇ ਉੱਤੇ ਆਪਾਂ ਸੁੱਕਾ ਮੈਦਾ ਜਿਹੜਾ ਉਹ ਛਿੜਕਾਂਗੇ। ਇਹਦੇ ਨਾਲ ਜਿਹੜੀ ਇਹਦੀ ਲੇਅਰ ਜੀ ਹੈ ਨਾ, ਇਹ ਵਧੀਆ ਬਣ ਜਾਣੀ ਹੈ। ਬਹੁਤ ਹੀ ਸੋਹਣੀ ਚੀਜ਼ ਤਿਆਰ, ਵਧੀਆ, ਬਹੁਤ ਜ਼ਿਆਦਾ ਟੇਸਟੀ ਤਿਆਰ ਹੁੰਦੇ ਆ ਜੀ, ਹੁੰਦੀਆਂ ਜੀ ਇਹ ਮੱਠੀਆਂ। ਇਸ ਤਰ੍ਹਾਂ ਆਪਾਂ ਇਹ ਘੋਲ ਫੇਰ ਲਾਉਂਦੇ ਜਾਵਾਂਗੇ ਉੱਤੇ ਇਹਦੇ, ਫੇਰ ਆਪਾਂ ਮੈਦਾ ਜਿਹਾ ਲਾਵਾਂਗੇ ਸੁੱਕਾ। ਇਸ ਤਰ੍ਹਾਂ ਕਰਕੇ ਜਿਵੇਂ ਆਪਾਂ ਫੇਰ ਇੱਕ ਚੌਰਸ ਪਰੌਂਠਾ ਬਣਾਉਣੇ ਹੁੰਦੇ ਆ ਨਾ, ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਫੇਰ ਕਰ ਲੈਣਾ ਆਪਾਂ। ਤੇ ਉੱਤੇ ਇਹਦੇ ਆਪਾਂ ਫੇਰ ਉਹ ਘੋਲ ਲਾ ਕੇ ਉੱਤੇ ਸੁੱਕਾ ਮੈਦਾ ਫੇਰ ਛਿੜਕ ਦਿਆਂਗੇ। ਇਹ ਇਸ ਤਰ੍ਹਾਂ ਜੀ ਪੋਲਾ ਪੋਲਾ ਜਿਹਾ ਹੀ ਕਰਨਾ, ਇਹਦੇ ਉੱਤੇ ਨਾ ਦਾਬ ਨਹੀਂ ਦੇਣੀ ਆਪਾਂ। ਇਹ ਤਾਂ ਬੱਚਿਆਂ ਨੇ ਜਦੋਂ ਕੇਰਾਂ ਖਾਧਾ, ਇਹ ਤਾਂ ਵਾਰ-ਵਾਰ ਮੰਗਦੇ ਆ ਬੱਚੇ। ਵੈਸੇ ਵੀ ਨਮਕੀਨ ਚੀਜ਼ ਖਾ ਕੇ ਬੱਚੇ ਜ਼ਿਆਦਾ ਖੁਸ਼ ਆ ਜੀ। ਇਸ ਤਰ੍ਹਾਂ ਆਪਾਂ ਮੈਦਾ ਫੇਰ ਲਾਉਂਦੇ ਜਾਵਾਂਗੇ ਉੱਤੇ ਤੇ ਇਹਨੂੰ ਇਸ ਤਰ੍ਹਾਂ ਬਣਾ ਲੈਣਾ। ਘੋਲ ਆਪਾਂ ਫੇਰ ਇਹਦੇ ਉੱਤੇ ਲਾਵਾਂਗੇ। ਇੱਕ ਪਰੌਂਠੇ ਦੀ ਸ਼ੇਪ ਆ ਜਿਹੜੀ ਚੌਰਸ ਦੀ, ਉਹ ਆਪਾਂ ਇਹਨੂੰ ਦੇ ਦਿੱਤੀ ਆ ਜੀ। ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਫੇਰ ਵੇਲਣਾ ਜੀ। ਇਸ ਤਰ੍ਹਾਂ ਨਾ ਇਹਨੂੰ ਫੇਰ ਆਪਾਂ ਵੇਲਣਾ। ਹਾਂਜੀ, ਇਸ ਤਰ੍ਹਾਂ ਇਹਨਾਂ ਨੂੰ ਪੋਲਾ ਜਿਹਾ ਇਹਨੂੰ ਫੇਰ ਐ ਉੱਤੇ ਆਪਾਂ ਇਹਦੇ ਦਾਬ ਨਹੀਂ ਦੇਣੀ। ਇਹਨੂੰ ਜਿਵੇਂ ਆਪਾਂ ਇੱਕ ਪਰੌਂਠਾ ਬਣਾਉਣੇ ਆ ਨਾ, ਇਸ ਤਰ੍ਹਾਂ ਇਹਨੂੰ ਆਪਾਂ ਹੌਲੀ ਹੌਲੀ ਕਰਦੇ ਫੇਰ ਇਹਨੂੰ ਆਪਾਂ ਜਿਹੜਾ ਵੇਲ ਲੈਣਾ ਹੈ। ਹਾਂਜੀ, ਇਸ ਤਰ੍ਹਾਂ ਇਹਨੂੰ ਨਾ ਆਪਾਂ ਚੌਰਸ ਜਿਹਾ ਕਰ ਲਿਆ ਜੀ, ਵੇਲ ਵੇਲ ਕੇ ਚਾਰੇ ਖੁੰਝੇ ਇਹਦੇ ਵਧੀਆ ਵੇਲ ਲਏ ਜੀ ਆਪਾਂ। ਇਹਨੂੰ ਮੋਟਾ ਨਹੀਂ ਆਪਾਂ ਬਾਹਲਾ ਜ਼ਿਆਦਾ ਰੱਖਣਾ। ਤੇ ਹੁਣ ਫੇਰ ਉਸੇ ਤਰ੍ਹਾਂ ਜੀ ਆ ਜਿਹੜਾ ਆਪਣੇ ਕੋਲੇ ਘੋਲ ਪਿਆ ਨਾ, ਇਹਨੂੰ ਲਾਉਣਾ ਹੈ ਆਪਾਂ। ਇਸ ਘੋਲ ਨੂੰ ਸਾਰੇ ਲਾ ਲੈਣਾ ਤੇ ਉੱਤੋਂ ਦੀ ਆਪਾਂ ਮੈਦਾ ਵੀ ਘੋਲ ਲਾ ਕੇ ਨਾ ਸਾਰੇ ਇੱਥੇ, ਤੇ ਇਸ ਤਰ੍ਹਾਂ ਫਿਰ ਮੈਦੇ ਦਾ ਛਿੜਕਾਅ ਕਰ ਲੈਣਾ ਆਪਾਂ ਉੱਤੇ। ਸੁੱਕਾ ਮੈਦਾ ਆਪਾਂ ਕੋਲੇ ਰੱਖਣਾ ਹੈ ਇਸ ਤਰ੍ਹਾਂ ਕਰਕੇ। ਇਹ ਤਾਂ ਬਹੁਤ ਹੀ ਜੀ ਕ੍ਰਿਪਸੀ ਜਿਹੀਆਂ ਜਿਹੜੀਆਂ ਮੱਠੀਆਂ ਆਪਣੀ ਉਹ ਤਿਆਰ ਹੋਣੀਆਂ। ਹਰੇਕ ਤਹਿ ਦੇ ਵਿੱਚ ਆਪਾਂ ਇਹਦੇ ਆ ਘੋਲ ਲਾਉਣਾ ਹੈ, ਹਰੇਕ ਤਹਿ ਦੇ ਵਿੱਚ ਆਪਾਂ ਸੁੱਕਾ ਮੈਦਾ ਲਾਉਣਾ ਹੈ।
ਦੇਖੋ ਜੀ, ਇਸ ਤਰ੍ਹਾਂ ਇਹ ਤਿਆਰ ਕਰ ਲਿਆ। ਹੁਣ ਆਪਾਂ ਇਹਨੂੰ ਨਾ ਇਸ ਤਰ੍ਹਾਂ ਹੀ ਥੋੜਾ ਜਿਹਾ ਆਪਾਂ ਸੁੱਕਾ ਮੈਦਾ ਥੱਲੇ ਵੀ ਐਂ ਰੱਖ ਲਾਂਗੇ ਤੇ ਇੱਥੇ ਵੀ ਲਾ ਲਾਂਗੇ, ਕਿਉਂਕਿ ਵੇਲਣਾ ਹੀ ਸੌਖਾ ਹੋ ਜਾਣਾ ਨਾ, ਨਹੀਂ ਇਹ ਫਿਰ ਵੇਲਣੇ ਦੇ ਨਾਲ ਲੱਗਦਾ ਏ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਲੰਮਾ ਵੇਲਣਾ, ਪੋਲਾ ਪੋਲਾ ਹੀ ਇਹਨੂੰ ਦਾਬ ਜੀ ਦੇਣੀ ਆ ਉੱਤੇ ਇਹਦੇ। ਹਾਂਜੀ, ਇਸ ਤਰ੍ਹਾਂ ਇਹਨੂੰ ਆਪਾਂ ਪੋਲਾ ਪੋਲਾ ਜਿਹਾ ਜਿਹੜਾ ਹੀ ਲੰਮਾ ਕਰ ਲਿਆ ਤੇ ਇਹ ਨਾ ਬਾਹਲਾ ਮੋਟਾ ਨਹੀਂ, ਆਪਾਂ ਇਸ ਤਰ੍ਹਾਂ ਦਾਬ ਹੌਲੀ ਹੌਲੀ ਦਿੰਦੇ ਦਿੰਦੇ ਤੇ ਆਪਾਂ ਇਹਨੂੰ ਇਸ ਤਰ੍ਹਾਂ ਕਰੀ ਜਾਣਾ ਹੈ। ਹਾਂਜੀ, ਇਹਨੂੰ ਨਾ ਇਸ ਤਰ੍ਹਾਂ ਕਰਦੇ ਆਪਾਂ ਇਹਨੂੰ ਕੱਟਦੇ ਜਾਵਾਂਗੇ ਜੀ। ਇਸ ਤਰ੍ਹਾਂ ਇਹਨੂੰ ਪਤਲੀ ਜਿਹੀ ਸ਼ੇਪ ਦਿੰਦੇ ਜਾਇਓ, ਬਾਹਲੀ ਇਹ ਨਾ ਚੌੜੀ ਜਿਹੀ ਨਹੀਂ ਕਰਨੀ ਆਪਾਂ। ਇਸ ਤਰ੍ਹਾਂ ਕਰਦੇ ਕਰਦੇ ਆਪਾਂ ਤੇ ਮੁੜ ਕੇ ਇਹਨੂੰ ਤੇਲ ਆਪਣਾ ਗਰਮ ਹੋਣਾ ਰੱਖਿਆ ਵਾ ਜੀ, ਤੇ ਇਹਨੂੰ ਨਾ ਆਪਾਂ ਬਾਹਲੀ ਤੇਜ਼ ਅੱਗ ਤੇ ਨਹੀਂ ਪਕਾਉਣਾ। ਹਾਂਜੀ, ਇਸ ਤਰ੍ਹਾਂ ਕਰਦੇ ਕਰਦੇ ਆਪਾਂ ਇਹਨੂੰ ਕੱਟ ਲਿਆ ਜੀ ਤੇ ਤੇਲ ਆਪਣਾ ਰੱਖਿਆ ਹੋਇਆ ਵਾ ਗਰਮ ਹੋਣਾ। ਤੇਲ ਆਪਾਂ ਬਿਲਕੁਲ ਹੀ ਰੱਖਣਾ ਲੋਅ ਤੇ, ਠੀਕ ਆ ਜੀ। ਬਹੁਤ ਹੀ ਜ਼ਿਆਦਾ ਖਸਤਾ ਕਰੰਚੀ ਜਿਹੜੀਆਂ ਆਪਣਾ ਮੱਠੀਆਂ ਕਹਿ ਲਓ ਇਹਨਾਂ ਨੂੰ, ਤੇ ਵੈਸੇ ਇਹਨਾਂ ਨੂੰ ਮਟਰ ਦੀ ਸ਼ੇਪ ਜੀ ਵੀ ਆ ਗਈ ਆ। ਹਾਂਜੀ, ਇਸ ਤਰ੍ਹਾਂ ਦਾ ਇਹਨਾਂ ਦਾ ਕਲਰ ਹੋ ਗਿਆ ਜੀ। ਇਹਨਾਂ ਨੇ ਪਿਆ ਪਿਆ ਨੇ ਵੀ ਹੋ ਜਾਣਾ ਹੈ ਹਜੇ, ਤੇ ਬਸ ਆਪਾਂ ਇਹਨਾਂ ਨੂੰ ਹੁਣ ਨਾ ਕੱਢ ਹੀ ਲੈਨੇ ਆ। ਇਸ ਤਰ੍ਹਾਂ ਦੋਨੇ ਅਦਲ ਬਦਲ ਕੇ ਦੋਨੇ ਪਾਸੇ ਸੇਕ ਲਵਾਇਆ ਏ ਆਪਾਂ ਇਸ ਤਰ੍ਹਾਂ ਕਰਕੇ। ਤੇ ਹੁਣ ਆਪਾਂ ਇੱਕ ਤਰੀਕਾ ਹੋਰ ਦੱਸਦੇ ਆਂ ਵੀ ਜੇ ਤੁਸੀਂ ਇਕੱਲੇ ਮਟਰ ਬਣਾਉਣੇ ਆ ਤਾਂ ਉਹ ਬਸ ਆਪਾਂ ਕੱਲੀ ਰੋਟੀ ਵੇਲ ਕੇ ਪੇੜਾ ਕਰਕੇ ਕਹਿਰੀ ਰੋਟੀ ਵੇਲ ਕੇ ਤੇ ਕੱਟ ਕੇ ਪਾ ਦੇਣੀ ਆਪਾਂ, ਹੋਰ ਉਹਦੇ ਵਿੱਚ ਕੁਛ ਨਹੀਂ ਕਰਨਾ। ਆਟਾ ਇਸੇ ਤਰ੍ਹਾਂ ਹੀ ਗੁੰਨਿਆ ਜਾਣਾ ਉਹਦਾ। ਇਹ ਤਾਂ ਲੇਰਾਂ ਜਿਹੀਆਂ ਵਾਲੇ ਬਣੇ ਆ ਨਾ ਆਪਣੇ ਤਿਆਰ ਹੋਏ ਆ, ਤੇ ਉਹ ਜਿਵੇਂ ਆਪਾਂ ਬਾਜ਼ਾਰ ਚੋਂ ਲਿਆਉਣੇ ਹੁੰਦੇ ਉਸ ਤਰ੍ਹਾਂ ਦੇ। ਗੈਸ ਆਪਾਂ ਬੰਦ ਕਰ ਦਿਆਂਗੇ ਹੁਣ। ਹਾਂਜੀ, ਜੇ ਆਪਾਂ ਕੱਲੇ ਮਟਰ ਬਣਾਉਣੇ ਆ ਜੀ ਸਿੰਪਲ ਮਟਰੀ ਜੀ, ਤੇ ਉਹ ਆਪਾਂ ਬਸ ਇਸ ਤਰ੍ਹਾਂ ਰੋਟੀ ਵੇਲ ਲਈ ਆ ਪਤਲੀ ਤੇ ਇਹਨੂੰ ਆਪਾਂ ਕੱਟ ਦੇਣਾ ਬਸ। ਆਟਾ ਉਸੇ ਤਰ੍ਹਾਂ ਹੀ ਇਹਦਾ ਗੁੰਨਣਾ ਹੈ ਇਸ ਤਰ੍ਹਾਂ ਕਰਦੇ ਕਰਦੇ।
ਜੇ ਤੁਹਾਨੂੰ ਜ਼ਿਆਦਾ ਲੰਮੇ ਲੱਗਦੇ ਆ ਤੇ ਆਪਾਂ ਵਿਚਾਲੇ ਇੱਕ ਕੱਟ ਆ ਜਿਹੜਾ ਉਹ ਹੋਰ ਪਾ ਦਿਆਂਗੇ ਇਸ ਤਰ੍ਹਾਂ। ਵੈਸੇ ਨਹੀਂ ਪਾਉਂਦੇ ਹਨਾ, ਤੇ ਇਹ ਲੰਮੇ ਹੀ ਸੋਹਣੇ ਲੱਗਦੇ ਆ। ਇਹ ਆਪਾਂ ਬਸ ਐਂ ਚੱਕ ਚੱਕ, ਇਹ ਸਿੱਧਾ ਹੀ ਆ ਜੀ, ਇਹਦੇ ਤੇ ਆਪਾਂ ਕੋਈ ਘੋਲ ਨਹੀਂ ਲਾਉਣਾ, ਕੋਈ ਕੁਛ ਨਹੀਂ ਕਰਨਾ ਹਨਾ। ਇਹਨਾਂ ਨੂੰ ਕੱਲਾ ਬਸ ਸਿੰਪਲ ਵੇਲ ਕੇ ਕੱਟ ਕੇ ਤੇ ਆਪਾਂ ਵਿੱਚ ਪਾ ਦੇਣੇ ਆ ਇਸ ਤਰ੍ਹਾਂ। ਦੇਖਿਓ ਤੁਸੀਂ ਬਿਲਕੁਲ ਬਾਜ਼ਾਰ ਵਾਂਗੂ ਇਹ ਜਿਹੜੇ ਤਿਆਰ ਹੋਣੇ ਆਪਣੇ ਮਟਰ, ਪਤਾ ਹੀ ਨਹੀਂ ਲੱਗਦਾ ਇਹ ਵੀ ਘਰੇ ਬਣਾਏ ਆ ਜਾਂ ਬਾਜ਼ਾਰੋਂ ਲਿਆਂਦੇ ਆ। ਤੇ ਸਵਾਦ ਉਹਨਾਂ ਨਾਲੋਂ ਜ਼ਿਆਦਾ ਹੁੰਦੇ ਆ ਇਹ, ਕਿਉਂਕਿ ਇਹਨਾਂ ਦੇ ਵਿੱਚੋਂ ਨਾ ਕੋਈ ਤੇਲ ਦੀ ਸਮੈਲ ਆਉਣੀ ਆ ਤੇ ਨਾ ਹੀ ਆਪਾਂ ਨੂੰ ਕੋਈ ਐਂ ਡਰ ਆਵੇ ਕੋਈ ਇਹਦੇ ਤੇ ਕੋਈ ਮੱਖੀ ਬੈਠੀ ਹੋਊ ਜਾਂ ਕੋਈ ਧੂੜ ਘੱਟਾ ਪਿਆ ਹੋਊਗਾ ਹਨਾ। ਇਹ ਵਧੀਆ ਤਿਆਰ ਹੋਣੇ ਆ। ਹਾਂਜੀ, ਮਟਰ ਆਪਣੇ ਤਿਆਰ ਹੋ ਗਿਆ ਜੀ। ਤੁਸੀਂ ਦੇਖ ਹੀ ਲਏ ਆ ਵੀ ਆਪਾਂ ਦੋ ਤਰ੍ਹਾਂ ਦੇ ਮਟਰ ਆ ਜਿਹੜੇ ਉਹ ਤਿਆਰ ਕੀਤੇ ਆ। ਇੱਕ ਤਾਂ ਮਟਰ, ਇੱਕ ਲੇਅਰਾਂ ਵਾਲੇ ਮਟਰ ਤਿਆਰ ਕੀਤੇ ਆ ਜੀ ਆਪਾਂ। ਠੀਕ ਆ ਜੀ, ਤੇ ਹੁਣ ਸਾਨੂੰ ਛੁੱਟੀਆਂ ਦਿਓ ਜੀ ਤੇ ਅਗਲੀ ਵੀਡੀਓ ਲੈ ਕੇ ਅਸੀਂ ਜਲਦੀ ਹੀ ਹਾਜ਼ਰ ਹੋਵਾਂਗੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸਾਨੂੰ ਕਮੈਂਟ ਕਰਨਾ ਵੀ ਤੁਸੀਂ ਭੁੱਲਿਓ ਨਾ ਜੀ। ਤੇ ਧੰਨਵਾਦ ਜੀ ਵੀਡੀਓ ਦੇਖਣ ਲਈ। ਸਤਿ ਸ੍ਰੀ ਅਕਾਲ ਜੀ।